ਅੱਜ ਸਮਾਜ ਸੇਵੀ ਸੰਸਥਾ ਵੈਸ਼ਨੋਵੀ ਵੱਲੋਂ ਗਰੀਬ ਲੋਕਾਂ ਦੀ ਮਦਦ ਕੀਤੀ ਜਾ ਰਹੀ ਹੈ। ਤਕਰੀਬਨ ਇਹਨਾਂ ਦਾ ਟੀਚਾ ਹੈ ਜੋ ਸੌ ਡੇਢ ਸੌ ਘਰ ਨੂੰ ਅੱਜ ਰਾਸ਼ਨ ਪਹੁੰਚਾਉਣਾ ਹੈ। ਪਹਿਲਾਂ ਸੰਗਰੂਰ ਸ਼ਹਿਰ ਦੇ ਵਿੱਚ ਵੀ ਰਾਸ਼ਨ ਵੰਡ ਕੇ ਆਏ ਹਨ ਲੋੜਵੰਦ ਪਰਿਵਾਰਾਂ ਨੂੰ, ਤੇ ਹੁਣ ਉਹ ਪਿੰਡ ਸੀਵੀਆ ਵਿਖੇ ਪਹੁੰਚੇ ਹਨ, ਜਿੱਥੇ ਕਿ ਪੰਦਰਾਂ ਵੀਹ ਘਰਾਂ ਨੂੰ ਇਹਨਾਂ ਨੇ ਰਾਸ਼ਨ ਦਿੱਤਾ ਹੈ ਅਤੇ ਇਸ ਤੋਂ ਬਾਅਦ ਇਹ ਸੰਗਰੂਰ ਜਾਣਗੇ, ਜਿੱਥੇ ਕਿ ਅਠਾਰਾਂ ਘਰਾਂ ਨੂੰ ਹੋਰ ਇਹਨਾਂ ਨੇ ਰਾਸ਼ਨ ਦੇਣਾ ਹੈ। ਤੁਹਾਨੂੰ ਤਸਵੀਰਾਂ ਵਿੱਚ ਵਿਖਾਉਂਦੇ ਹਾਂ ਕਿ ਰਾਸ਼ਨ ਹੈ ਜੋ ਇਸੇ ਤਰ੍ਹਾਂ ਇਹਨਾਂ ਗੱਡੀਆਂ ਵਿੱਚ ਭਰਿਆ ਪਿਆ ਹੈ ਅਤੇ ਆਮ ਲੋਕਾਂ ਦੀ ਸਹਾਇਤਾ ਕੀਤੀ ਜਾ ਰਹੀ ਹੈ। ਪਿੰਡ ਵਾਸੀ ਵੀ ਇੱਥੇ ਤੁਸੀਂ ਸ- ਅ, ਤਸਵੀਰਾਂ ਵਿੱਚ ਦੇਖ ਸਕਦੇ ਹੋ, ਸਾਰੇ ਮੌਜੂਦ ਨੇ ਅਤੇ ਜੋ ਸੰਸਥਾ ਦੇ ਇੱਥੇ ਅ, ਆਗੂ ਹਨ, ਉਹ ਵੀ ਸਾਡੇ ਨਾਲ ਮੌਜੂਦ ਨੇ। ਉਹਨਾਂ ਦੇ ਨਾਲ ਅ, ਗੱਲਬਾਤ ਕਰਾਂਗੇ। ਪਹਿਲਾਂ ਪਿੰਡ ਦੇ ਅ, ਜੋ ਲੜਕਾ ਹੈ ਜਿ- ਜਿਨ੍ਹਾਂ ਨੂੰ ਰਾਸ਼ਨ ਮਿਲਿਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਕੀ ਨਾਮ ਵੀਰ ਜੀ ਆਪਣਾ?
ਗਗਨਦੀਪ ਸਿੰਘ।
ਵੀਰੇ, ਕੀ ਕੀ ਕਹਿਣਾ ਚਾਹੋਗੇ, ਅੱਜ ਵੈਸ਼ਨਵੀ ਸੰਸਥਾ ਵੱਲੋਂ ਪਿੰਡ ਵਿੱਚ ਰਾਸ਼ਨ ਦਿੱਤਾ ਗਿਆ?
ਇਹ ਸਰ ਬਹੁਤ ਵਧੀਆ ਕੰਮ ਕੀਤਾ ਜੀ ਤੇ ਲੋੜਵੰਦ ਪਰਿਵਾਰ ਨੇ ਜੀ ਸਾਰੇ, ਹਾਂ ਜੀ, ਤੇ ਉਹਨਾਂ ਦੀ ਬਹੁਤ ਵਧੀਆ ਹੈਲਪ ਹੋਈ ਹੈ ਜੀ।
ਸੁਣਨ ਚ ਆਇਆ ਵੀ ਕੁਝ ਜਿਹੜੇ ਬੰਦਿਆਂ ਨੂੰ ਰਾਸ਼ਨ ਮਿਲਿਆਗਾ, ਵਿੱਚ ਕੁਝ ਹੈਂਡੀਕੈਪਟ ਸੀ, ਕੁਝ ਵਿਧਵਾ ਔਰਤਾਂ ਵੀ ਸੀਗੀਆਂ।
ਹਾਂ ਜੀ ਸਰ, ਹਾਂ, ਕਈ ਹੈਂਡੀਕੈਪਟ ਨੇ ਜੀ ਤੇ ਵਿਧਵਾ ਔਰਤਾਂ ਨੇ, ਕਿਹੜੇ ਕੰਮ ਕਰਨ ਯੋਗ ਨਹੀਂ ਹੈਗੇ, ਉਹਨਾਂ ਨੂੰ ਰਾਸ਼ਨ। ਹਾਂਜੀ ਸਰ।
ਕਿੰਨੇ ਘਰਾਂ ਨੂੰ ਰਾਸ਼ਨ ਦਿੱਤਾ ਜਾਂਦਾ?
ਵੀਹ ਜਣਿਆਂ ਨੂੰ ਜੀ ਸਰ।
ਜਿਨ੍ਹਾਂ ਨੂੰ ਮਿਲਿਆ ਹੈ, ਉਹ ਲੋੜਵੰਦ ਸੀਗੇ?
ਹੋਰ ਹਾਂ ਜੀ ਸਰ, ਲੋੜਵੰਦ ਨੇ ਜੀ ਸਾਰੇ।
ਕੀ ਕਹਿਣਾ ਚਾਹੋਗੇ ਇਸ ਸੰਸਥਾ ਦੀ ਇਸ ਇਸ- ਇਸ ਕੰਮ ਨੂੰ, ਸਮਾਜ ਸੇਵਾ ਨੂੰ?
ਬਹੁਤ ਵਧੀਆ ਕੰਮ ਕੀਤਾ ਜੀ, ਸਾਡੇ ਪਿੰਡ ਵਿੱਚ ਪਹਿਲੀ ਵਾਰ ਕੰਮ ਹੋਇਆ ਜੀ ਇਹ।
ਕੀ ਨਾਮ ਹੈ ਜੀ ਆਪਣਾ?
ਹਾਂਜੀ, ਮੇਰਾ ਨਾਮ ਮੇਜਰ ਸਿੰਘ ਹੈ ਜੀ।
ਮੈਂ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਸੰਸਥਾ ਵੱਲੋਂ ਸੀਬੀਆ ਪਿੰਡ ਜਾ ਕੇ ਰਾਸ਼ਨ ਵੰਡਿਆ ਗਿਆ ਹੈਗਾ ਗਰੀਬ ਵੰਡ?
ਬਹੁਤ ਵਧੀਆ ਸੰਸਥਾ ਦਾ ਕੰਮ ਹੈ ਜੀ ਇਹ, ਕਿਉਂਕਿ ਮਤਲਬ ਆਪਾਂ ਨੂੰ ਦੇਖਦੇ ਹਾਂ ਜਿਹੜੇ ਮਤਲਬ ਅਮੀਰ ਲੋਕ ਨੇ, ਉਹਨਾਂ ਨੂੰ ਤਾਂ ਸਮਾਨ ਮਿਲ ਜਾਂਦਾ ਜੀ। ਜਿਹੜੇ ਗਰੀਬ ਨੇ ਵਿਚਾਰੇ, ਜਿਵੇਂ ਹੈਂਡੀਕੈਪਟ ਹੈ, ਕਿਸੇ ਦੇ ਘਰ ਵਾਲੀ ਡੈਥ ਹੋਈ ਹੈ, ਕੋਈ ਘਰੇ ਮਤਲਬ ਬੈਠਾ ਹੈ, ਜਿਹਨਾਂ ਅਪਾਹਜ ਨੇ, ਮਤਲਬ ਉਹਨਾਂ ਨੂੰ ਇਹ ਸੰਸਥਾ ਬਹੁਤ ਵਧੀਆ ਕੰਮ ਕਰ ਰਹੀ ਹੈ। ਤੇ ਮੈਂ ਸਮਝਦਾ ਬਹੁਤ, ਮੈਂ ਮੈਡਮ ਨੂੰ ਕਹਿਣਾ, ਜਿਹਨੇ ਮਤਲਬ ਸਾਡੇ ਸੰਸਥਾ ਦੇ ਮੁਖੀ ਨੇ, ਵੀ ਬਹੁਤ ਵਧੀਆ ਉਪਰਾਲਾ ਤੁਹਾਡਾ ਜੀ, ਜਿਹੜੇ ਗਰੀਬਾਂ ਨੂੰ ਨਹੀਂ ਸਮਾਨ ਮਿਲਦਾ ਉਹਨਾਂ ਨੂੰ ਤੁਸੀਂ ਦੇ ਰਹੇ ਹੋ। ਬਹੁਤ ਵਧੀਆ ਕੰਮ ਹੈ ਜੀ।
ਅ, ਜੀ, ਪਿੰਡ ਵਾਲਿਆਂ ਦਾ ਕਹਿਣਾ ਗਾ ਕਿ ਬਹੁਤ ਵਧੀਆ ਕੰਮ ਹੈ, ਬਹੁਤ ਵਧੀਆ ਉਪਰਾਲਾ ਹੈ ਜੋ ਇਸ ਸੰਸਥਾ ਵੱਲੋਂ ਕੀਤਾ ਜਾ ਰਿਹਾ ਹੈ। ਸੰਸਥਾ ਦੇ ਮੁਖੀ ਨੇ ਅ, ਮੈਡਮ ਸਰੀਤਾ ਜੀ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਮੈਡਮ, ਕੀ ਕਹਿਣਾ ਚਾਹੋਗੇ, ਕਿੰਨੇ ਪਰਿਵਾਰ ਨੂੰ ਰਾਸ਼ਨ ਵੰਡਿਆ ਗਿਆ ਹੈ? ਅੱਗੇ ਹੋਰ ਵੀ ਕਿੰਨਿਆਂ ਨੂੰ ਜੋ ਹੈ ਵੰਡਿਆ ਜਾਣਾ?
ਅੱਜ ਅਸੀਂ ਘੱਟੋ ਘੱਟ ਸੌ ਬੰਦਿਆਂ ਨੂੰ ਰਾਸ਼ਨ ਵੰਡ ਰਹੇ ਹਾਂ। ਅਸੀਂ ਅੱਜ ਸੀਵੀਆ ਪਿੰਡ ਤੇ ਖੜੇ ਹਾਂ। ਬਹੁਤ ਜ਼ਿਆਦਾ ਐਸੇ ਨੇ ਗਰੀਬ ਜਿਨ੍ਹਾਂ ਦੇ ਮਾਪੇ ਨਹੀਂ ਹੈਗੇ, ਸਿਰਾਂ ਤੇ ਕੁਝ ਨਹੀਂ ਹੈਗੇ। ਅਸੀਂ ਚਾਹੁੰਦੇ ਹਾਂ ਕਿ ਅਸੀਂ ਸਭ ਗਰੀਬਾਂ ਦੀ ਦਿਲੋਂ ਮਨ ਨਾਲ ਅਸੀਂ ਸੇਵਾ ਕਰੀਏ ਤੇ ਪ੍ਰਮਾਤਮਾ ਸਾਡੇ ਸਿਰ ਤੇ ਹੱਥ ਰੱਖੇ, ਅਸੀਂ ਵੱਧ ਤੋਂ ਵੱਧ ਲੋੜਵੰਦਾਂ ਦੀ ਅਸੀਂ ਮਦਦ ਕਰੀਏ।
ਅ, ਪਹਿਲਾਂ ਵੀ ਤੁਹਾਡੀ ਸੰਸਥਾ ਵੱਲੋਂ ਕੋਈ ਅਜਿਹਾ ਸਮਾਜ ਸੇਵੀ ਸੰਸਥਾ ਜੋ ਸਮਾਜ ਸੇਵੀ ਕੰਮ ਕੀਤੇ ਜਾਂਦੇ ਨੇ?
ਅਸੀਂ ਕਾਫੀ ਸਮੇਂ ਤੋਂ ਮਾਤਾ ਰਾਣੀ ਦੀ ਕਿਰਪਾ ਨਾਲ ਅਸੀਂ ਸੇਵਾ ਕਰ ਰਹੇ ਹਾਂ। ਅਸੀਂ ਚਾਹੁੰਦੇ ਹਾਂ ਕਿ ਸਾਡੇ ਨਾਲ ਸਾਰੇ ਜੁੜਨ ਔਰ ਅਸੀਂ ਸਾਰੇ ਗਰੀਬ ਲੋਕਾਂ ਦੀ ਮਦਦ ਕਰ ਸਕੀਏ, ਜਿਨ੍ਹਾਂ ਨੂੰ ਜੋ ਚੀਜ਼ ਦੀ ਲੋੜ ਹੈ ਅਸੀਂ ਉਹਨਾਂ ਤੱਕ ਪਹੁੰਚਾ ਸਕੀਏ।
ਨੂੰ ਜੋ ਬੱਚਿਆਂ ਨੂੰ, ਬਜ਼ੁਰਗਾਂ ਨੂੰ, ਮਹਿਲਾਵਾਂ ਨੂੰ ਤੁਸੀਂ ਕੱਪ- ਅ, ਕੱਪੜੇ ਗਰਮ ਵੰਡੇ ਨੇ?
ਹਾਂਜੀ, ਅਸੀਂ ਕਾਫੀ ਵੰਡ ਚੁੱਕੇ ਹਾਂ। ਅਸੀਂ ਘੱਟੋ ਘੱਟ ਦੋ ਤਿੰਨ ਹਜ਼ਾਰ ਕੱਪੜਾ ਵੰਡ ਚੁੱਕੇ ਹਾਂ ਤੇ ਹੁਣ ਅਸੀਂ ਇਸ ਵਾਰ ਅਸੀਂ ਰਾਸ਼ਨ ਦਾ ਲਗਾਇਆ ਹੈ, ਅੱਗੇ ਅਸੀਂ ਦਵਾਈਆਂ ਦਾ ਲਗਾਵਾਂਗੇ ਕੈਂਪ। ਅਸੀਂ ਚਾਹੁੰਦੇ ਹਾਂ ਅਸੀਂ ਸਭ ਦੀ ਮਦਦ ਕਰੀਏ ਗਰੀਬਾਂ ਦੀ। ਬਸ, ਸ਼ੁਕਰੀਆ।
ਮੈਡਮ, ਅਕਸਰ ਦੇਖਦੇ ਹਾਂ ਆਪਾਂ ਕਿ ਲੋਕ ਕਹਿੰਦੇ ਨੇ ਕਿ ਸੈਲਫੀਆਂ ਖਿਚਵਾ ਕੇ ਇੱਕ ਵਾਰ ਮਦਦ ਕਰ ਗਏ, ਮੁੜ ਕੇ ਆਉਂਦੇ ਨੇ। ਕਿ ਜਿਹੜੇ ਲੋੜਵੰਦ ਪਰਿਵਾਰ ਨੇ, ਇਹਨਾਂ ਨੂੰ ਵੀ ਤੁਸੀਂ ਦੁਬਾਰਾ ਵੀ ਇਹਨਾਂ ਤੱਕ ਇਹਨਾਂ ਤੱਕ ਪਹੁੰਚ ਕਰੋਗੇ, ਦੁਬਾਰਾ ਵੀ ਕੋਈ ਇਹਨਾਂ ਦੀ ਸਹਾਇਤਾ ਕਰੋਗੇ?
ਬਿਲਕੁਲ ਕਰਾਂਗੇ। ਜਿੰਨੀ ਦੇਰ ਸਾਡੇ ਚ ਸਾਹ ਨੇ, ਅਸੀਂ ਲੋਕਾਂ ਲਈ ਖੜੇ ਰਵਾਂਗੇ। ਜਿੰਨੀ ਦੇਰ ਤੱਕ ਪ੍ਰਮਾਤਮਾ ਸਾਨੂੰ ਇਹ ਸੇਵਾ ਦੇ ਰਿਹਾ, ਅਸੀਂ ਸਭ ਦੀ ਮਦਦ ਕਰਾਂਗੇ।
ਪਿੰਡ ਵਾਲਿਆਂ ਨਾਲ ਵੀ ਗੱਲਬਾਤ ਕਰਦੇ ਹਾਂ। ਅਹ ਕੀ ਨਾਮ ਹੈ ਆਂਟੀ ਆਪਣਾ?
ਗੁਰਮੇਲ ਕੌਰ ਜੀ।
ਮਾਤਾ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਅੱਜ ਸਮਾਜ ਸੇਵੀ ਸੰਸਥਾ ਵੱਲੋਂ ਪਿੰਡ 'ਚ ਆ ਕੇ ਰਾਸ਼ਨ ਵੰਡਿਆ ਗਿਆ ਗਰੀਬ ਪਰਿਵਾਰਾਂ ਨੂੰ, ਲੋੜਵੰਦ ਪਰਿਵਾਰਾਂ ਨੂੰ?
ਹਾਂਜੀ, ਬਹੁਤ ਧੰਨਵਾਦ ਜੀ ਤੁਹਾਡਾ, ਤੁਸੀਂ ਗਰੀਬਾਂ ਲਈ ਸੋਚਿਆ ਹੈ। ਬਹੁਤ ਬਹੁਤ ਧੰਨਵਾਦ ਹੈ। ਗਰੀਬ ਬਹੁਤ ਲੋੜਵੰਦ ਨੇ ਜਿਹੜੇ, ਜ਼ਰੂਰੀ ਉਹ ਕੀਤਾ ਜੀ ਤੁਸੀਂ।
ਕੀ ਵਾਕਈ ਲੋੜਵੰਦ ਪਰਿਵਾਰਾਂ ਨੂੰ ਰਾਸ਼ਨ ਮਿਲਿਆ?
ਹਾਂਜੀ ਹਾਂਜੀ, ਲੋੜਵੰਦ ਪਰਿਵਾਰਾਂ ਨੂੰ।
ਕੀ ਕਹਿਣਾ ਚਾਹੋਗੇ ਆਂਟੀ ਜੀ, ਰਾਸ਼ਨ ਵੰਡਿਆ ਗਿਆ ਅੱਜ? ਤੁਸੀਂ ਦੇਖ ਸਕਦੇ ਹੋ ਕਿ ਇਸ ਲੜਕੀ ਨੂੰ ਵੀ ਕਾਫੀ ਜੋ ਹੈ ਇਹ ਵੀ ਤੰਗੀ 'ਚ ਹੈ। ਇਹਨਾਂ ਦੀ ਵੀ ਸਮਾਜ ਸੇਵੀ ਸੰਸਥਾ ਵੱਲੋਂ ਅ, ਮਦਦ ਕੀਤੀ ਜਾ ਰਹੀ ਹੈ। ਕਿੰਨਾ ਬੇਟਾ ਆਪਣਾ?
ਸੰਦੀਪ ਜੀ।
ਅ, ਕੀ ਕੰਮ ਕਰਦੇ ਨੇ ਮਾ- ਮਾਤਾ ਪਿਤਾ?
ਡੈਡੀ ਜੀ ਸਰੀਆ ਸੀਮੈਂਟ ਦੁਕਾਨ ਤੇ ਲੱਗੇ ਹੋਏ ਨੇ ਜੀ। ਹਾਂਜੀ।
ਤੇ ਮਾਤਾ ਜੀ?
ਮੰਮੀ ਦੀ ਡੈਥ ਹੋਈ ਹੋਈ ਹੈ ਜੀ।
ਨਹੀਂ ਡੈਥ ਹੋਈ।
ਹਾਂਜੀ।
ਅੱਜ ਰਾਸ਼ਨ ਵੰਡਿਆ ਗਿਆ ਮਾ- ਆਂਟੀ ਵੱਲੋਂ, ਕੀ ਕਹਿਣਾ ਚਾਹੋਗੇ ਉਹਨਾਂ ਨੂੰ? ਧੰਨਵਾਦ ਕਰਨਾ ਚਾਹੋਗੇ ਉਹਨਾਂ ਦਾ?
ਹਾਂਜੀ, ਧੰਨਵਾਦ।
ਅ, ਜੀ ਤੁਸੀਂ ਦੇਖ ਸਕਦੇ ਹੋ ਕਿ ਆਮ ਬੰਦੇ ਜੋ ਗਰੀਬ ਹਨ, ਜਿਨ੍ਹਾਂ ਨੂੰ ਲੋੜ ਹੈ, ਉਹਨਾਂ ਨੂੰ ਹੀ ਰਾਸ਼ਨ ਦਿੱਤਾ ਗਿਆ ਹੈ। ਅ, ਗੱਲਬਾਤ ਕਰਾਂਗੇ। ਕੀ ਨਾਮ ਹੈ ਜੀ ਆਪਣਾ?
ਮਨਪ੍ਰੀਤ ਕੌਰ ਜੀ।
ਮਨਪ੍ਰੀਤ, ਕਿਸ ਤਰ੍ਹਾਂ ਦੇਖਦੇ ਹੋ ਕਿ ਅੱਜ ਸਮਾਜ ਸੇਵੀ ਸੰਸਥਾ ਵੱਲੋਂ ਇਹ ਇਹ ਜੋ ਉਪਰਾਲਾ ਕੀਤਾ ਗਿਆ?
ਹਾਂਜੀ ਸਰ, ਬਹੁਤ ਵਧੀਆ ਲੱਗ ਰਿਹਾ ਹੈਗਾ। ਜਿਵੇਂ ਸਰੀਤਾ ਮੈਮ ਜੁੜੇ ਹੋਏ ਨੇਗੇ ਕਾਫੀ ਟਾਈਮ ਤੋਂ, ਮੈਂ ਪਹਿਲਾਂ ਵੀ ਹਾਜ਼ਰ ਹੋਈ ਸੀ ਇਹਨਾਂ ਦੇ ਪ੍ਰੋਗਰਾਮ ਦੇ ਵਿੱਚ। ਬਹੁਤ ਵਧੀਆ ਸਰਦੀ ਦੇ ਵਿੱਚ ਬਹੁਤ ਕੱਪੜਾ ਇਹਨਾਂ ਨੇ ਕੀਤਾ ਸੀ ਲੋੜਵੰਦ ਬੰਦਿਆਂ ਨੂੰ ਜਿਨ੍ਹਾਂ ਨੂੰ ਜ਼ਰੂਰਤ ਸੀਗੀ। ਅੱਜ ਇੱਥੇ ਰਾਸ਼ਨ ਦਾ ਕੀਤਾ ਹੋਇਆ ਇਹਨਾਂ ਨੇ, ਰਾਸ਼ਨ ਦਾ ਲਾਇਆ ਹੋਇਆ, ਰਾਸ਼ਨ ਦੀ ਸੇਵਾ ਸਾਰੇ ਕਰ ਰਹੇ ਹੈਗੇ ਤੇ ਬਹੁਤ ਵਧੀਆ ਲੱਗ ਰਿਹਾ ਹੈਗਾ। ਆਪਾਂ ਜੋ ਸੇਵਾ ਕਰ ਰਹੇ ਨੇ, ਪਰਮਾਤਮਾ ਬਲ ਬਖਸ਼ੇ ਇਹਨਾਂ ਨੂੰ ਸੇਵਾ ਕਰਨ ਦਾ। ਤੇ ਜੋ ਆਪਣੇ ਲੋੜਵੰਦ ਸੀਗੇ, ਉਹਨਾਂ ਨੂੰ ਅੱਜ ਸਾਰਿਆਂ ਨੂੰ ਰਾਸ਼ਨ ਦੀ ਸੇਵਾ ਦਿੱਤੀ ਗਈ।
ਤੁਸੀਂ ਸੰਸਥਾ ਤੋਂ ਕਿੰਨੇ ਚਿਰ ਨਾਲ ਜੁੜੇ ਹੋ?
ਸਰ, ਮੈਨੂੰ ਸੰਸਥਾ ਨਾਲ ਜੁੜੇ ਨੂੰ ਦੋ ਮੰਥ ਹੋਏ ਨੇ ਹਲੇ। ਤੇ ਮੈਂ- ਇਹਨਾਂ ਨੇ ਮੇ ਹੁਣ ਪਹਿਲਾਂ ਕੱਪੜੇ ਦੀ ਮਦਦ ਕੀਤੀ ਸੀ ਸਰ, ਹਜ਼ਾਰ ਕੱਪੜਾ ਵੰਡਿਆ ਸੀਗਾ ਸਰਦੀ ਦੇ ਵਿੱਚ, ਤੇ ਅੱਜ ਇਹਨਾਂ ਨੇ ਸੌ ਬੰਦੇ ਨੂੰ ਇੱਥੇ ਰਾਸ਼ਨ ਦਿੱਤਾ। ਪਹਿਲਾਂ ਸੰਗਰੂਰ ਦਿੱਤਾ ਸੀ, ਹੁਣ ਸੀਵੀਆ ਪਿੰਡ ਦੇ ਵਿੱਚ ਆਏ ਨੇ, ਇੱਥੇ ਦਿੱਤਾ। ਇਸ ਤੋਂ ਬਾਅਦ ਫਿਰ ਸੰਗਰੂਰ ਜਾਣਗੇ, ਉੱਥੇ ਵੀ ਇਹਨਾਂ ਨੇ ਰਾਸ਼ਨ ਦਿੱਤਾ।
ਰਾਸ਼ਨ ਤੋਂ ਇਲਾਵਾ ਹੋਰ ਵੀ ਤੁਹਾਡੀ ਸੰਸਥਾ ਵੱਲੋਂ ਅੱਗੇ ਹੋਰ ਵੀ ਅ, ਕੰਮ ਕਰਾਏ ਜਾਣਗੇ?
ਹਾਂਜੀ ਹਾਂ ਸਰ, ਦਵਾਈਆਂ ਦੀ ਜਿਹੜੀ ਵੀ ਕੋਈ ਜ਼ਰੂਰਤ ਆ ਕਿਸੇ ਨੂੰ, ਘਰ ਦੀ ਕੋਈ ਜਿਹੋ ਜਿਹੀ ਇਮਾਰਤ ਦੀ ਜ਼ਰੂਰਤ ਆ ਗਈ, ਕਰਨਗੇ। ਸੇਵਾ ਕਰ ਰਹੇ ਨੇ ਪਹਿਲਾਂ ਵੀ, ਅੱਗੇ ਵੀ ਤੇ ਕਰਨਗੇ ਵੀ।
ਮੈਮ, ਇਹ ਪੁੱਛਣਾ ਚਾਹਾਂਗੇ, ਜੋ ਤੁਹਾਡਾ ਇਹ ਉਪਰਾਲਾ ਹੈ, ਤੁਸੀਂ ਕਿੰਨੇ ਚਿਰ ਤੋਂ ਅ, ਸੰਸਥਾ ਚਲਾ ਰਹੇ ਹੋ ਤੇ ਕਿੱਥੇ ਕਿੱਥੇ ਜਾ ਕੇ ਤੁਸੀਂ ਸੇਵਾ ਕਰਦੇ ਹੋ, ਕਿ ਇਕੱਲੇ ਸੰਗਰੂਰ 'ਚ ਹੀ ਕਰਦੇ ਹੋ?
ਨਹੀਂ, ਜਿੱਥੇ ਲੋੜਵੰਦਾਂ ਨੂੰ ਲੋੜ ਹੁੰਦੀ ਆ, ਅਸੀਂ ਹਰ ਕਿਤੇ ਕਰ ਰਹੇ ਹਾਂ। ਇਹ ਨਹੀਂ ਹੈ ਕਿ ਪ੍ਰੋਪਰ ਅਸੀਂ ਸੰਗਰੂਰ ਕਰ ਰਹੇ ਹਾਂ। ਜਿੱਥੇ ਜਿੱਥੇ ਸਾਨੂੰ ਕੋਈ ਕਾਲ ਕਰਦਾ, ਹੈਲਪ ਲਈ ਕਰਦਾ, ਅਸੀਂ ਉੱਥੇ ਤੁਰ ਜਾਂਦੇ ਹਾਂ, ਅਸੀਂ ਹੈਲਪ ਕਰਨ।
ਅ, ਜੀ ਬਿਲਕੁਲ, ਪਿੰਡ ਵਾਸੀ ਅ, ਜੋ ਹਨ, ਜੋ ਗਰੀਬ ਪਰਿਵਾਰ ਹਨ, ਇਹਨਾਂ ਦਾ ਧੰਨਵਾਦ ਕਰ ਰਹੇ ਨੇ।
ਆਮ ਲੋਕਾਂ ਨੂੰ, ਗਰੀਬ ਲੋਕਾਂ ਨੂੰ ਜੋ ਹੈ ਰਾਸ਼ਨ ਪਹੁੰਚਾਇਆ ਜਾ ਰਿਹਾ ਹੈ ਤੇ ਪਹਿਲਾਂ ਵੀ ਅ, ਹਜ਼ਾਰ ਤੋਂ ਉੱਪਰ ਅ, ਗਰਮ ਕੱਪੜੇ ਇਹਨਾਂ ਨੇ ਵੰਡੇ ਨੇ, ਕੱਪੜਿਆਂ ਦਾ ਲੰਗਰ ਲਗਾਇਆ, ਕਈ ਵਾਰ ਲਗਾ ਚੁੱਕੇ ਹਨ। ਜ਼ਰੂਰਤਮੰਦ ਅ, ਜੋ ਲੋਕ ਹਨ, ਉਹਨਾਂ ਦੇ ਘਰੇ ਜਾ ਕੇ ਇਹ ਅ, ਸਹਾਇਤਾ ਕਰਦੇ ਰਹੇ ਹਨ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਵੱਲੋਂ ਦਵਾਈਆਂ ਦਾ ਲੰਗਰ ਵੀ ਲਗਾਇਆ ਜਾਏਗਾ। ਇਹ ਦੱਸ ਰਹੇ ਨੇ ਕਿ ਦਵਾਈਆਂ ਦਾ ਵੀ ਜੋ ਹੈ ਸਹਾਇਤਾ ਕੀਤੀ ਜਾਵੇਗੀ ਅਤੇ ਜੋ ਵੀ ਇਹਨਾਂ ਨਾਲ ਕੰਟੈਕਟ ਕਰਦਾ ਹੈ, ਕਿਸ ਨੂੰ ਲੋੜਵੰਦ ਪਰਿਵਾਰ ਨੂੰ ਕੋਈ ਲੋੜ ਹੈ, ਤਾਂ ਉਹ ਇਹ ਉਹਨਾਂ ਤੱਕ ਆਪਣੀ ਪਹੁੰਚ ਕਰਕੇ ਉਹਨਾਂ ਦੀ ਸਹਾਇਤਾ ਕਰਦੇ ਹਨ ਅਤੇ ਕਰਦੇ ਰਹਿਣਗੇ। ਸੰਗਰੂਰ ਤੋਂ ਗੁਰਿੰਦਰ ਸਿੰਘ, ਬੀਜੀਸੀ ਨਿਊਜ਼।